ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ, ਲਾਈਨਿੰਗ ਵਾਲੇ ਸੂਟ ਦੀ ਲਾਈਨਿੰਗ ਅਟੈਚ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਲੰਬਾਈ ਅਤੇ ਚੌੜਾਈ ਦੀ ਮਾਰਕਿੰਗ ਕਰਨ ਤੋਂ ਬਾਅਦ ਲੰਬਾਈ ਅਤੇ ਚੌੜਾਈ ਕੈਂਚੀ ਦੇ ਨਾਲ ਅਲੱਗ ਕਰ ਲੈਣੀ ਆ। ਕੁੜਤੀ ਦੀ ਲੰਬਾਈ ਤੇ ਚੌੜਾਈ ਲਾਹ ਲੈਣੀ ਆ। ਉਸ ਤੋਂ ਬਾਅਦ ਕੁੜਤੀ ਵਾਲੇ ਕੱਪੜੇ ਨੂੰ, ਕਮੀਜ਼ ਦੇ ਕੱਪੜੇ ਨੂੰ ਆਪਾਂ ਲਾਈਨਿੰਗ ਵਾਲੇ ਕੱਪੜੇ ਦੇ ਉੱਪਰ ਧਰ ਕੇ ਜਿੰਨੀ ਤੁਹਾਡੀ ਲੈਂਥ ਤਿਆਰ ਆ, ਉਸ ਨਾਲੋਂ 3 ਜਾਂ 4 ਇੰਚ ਘਟਾ ਕੇ ਆਪਾਂ ਇਸ ਤਰ੍ਹਾਂ ਲਾਈਨਿੰਗ ਦੀ ਕਰ ਲੈਣੀ ਆ ਜੀ ਕਟਿੰਗ। ਕਟਿੰਗ ਕਰਨ ਤੋਂ ਬਾਅਦ ਲਾਈਨਿੰਗ ਨੂੰ ਆਪਾਂ ਵੱਡੇ ਵਖੇ ਦੇ ਨਾਲ ਮਸ਼ੀਨ ਦੇ ਉੱਪਰ ਤਿੰਨੇ ਪਾਸੇ ਸਿਲਾਈ ਲਾ ਕੇ ਅਟੈਚ ਕਰ ਲੈਣਾਗਾ। ਅਟੈਚ ਕਰਨ ਦੇ ਨਾਲ, ਇਸ ਤਰ੍ਹਾਂ ਅਟੈਚ ਕਰਨ ਤੋਂ ਬਾਅਦ ਦੇਖੋ, ਆਪਣਾ ਕੁੜਤੀ ਜਿੱਦਾਂ ਆਪਾਂ ਸਿੰਪਲ ਕੁੜਤੀ ਦੀ ਮਾਰਕਿੰਗ ਕਰਨੇ ਆ, ਉੱਦਾਂ ਹੀ ਮਾਰਕਿੰਗ ਕਰਨੀ ਹੈਗੀ ਤੇ ਉਸ ਤਰ੍ਹਾਂ ਹੀ ਸਿੰਪਲ ਕੁੜਤੀ ਵਾਂਗੂ ਆਪਾਂ ਕਰਨੀ ਹੈਗੀ ਸਟਿਚਿੰਗ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਆਪਣੀ ਲਾਈਨਿੰਗ ਕੁੜਤੀ ਦੇ ਨਾਲ ਅਟੈਚ। ਇਸ ਤਰ੍ਹਾਂ ਚਾਰ ਤਹਿਆਂ ਦੇ ਵਿੱਚ ਕੱਪੜੇ ਨੂੰ ਫੋਲਡ ਕਰਕੇ ਤੁਸੀਂ ਹੁਣ ਆਪਣੀ ਮਾਰਕਿੰਗ ਕਰ ਸਕਦੇ ਹੋ, ਆਪਣੀ ਕੁੜਤੀ ਨੂੰ ਸਿਲਾਈ ਕਰ ਸਕਦੇ ਹੋ। ਫੁੱਲ ਵੀਡੀਓ ਦੇਖਣ ਦੇ ਲਈ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਦੇਖ ਸਕਦੇ ਹੋ ਜੀ। Please like, comment and subscribe.